ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਤੇ ਕੀ ਗੱਲ ਹੋਈ?
ਮੇਰਾ ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਕੀ ਗੱਲ ਹੋਈ ਹੈ?
ਮੈਂ ਗੁਰੂ ਨਾਨਕ ਹਸਪੀਟਲ ਤੋਂ ਰਿਟਾਇਰ ਹੋਇਆ।
ਹੂੰ।
ਕਿਉਂ ਜੋ ਕਿ ਮੈਨੂੰ ਅੱਜ ਤੱਕ ਕੁਛ ਨਹੀਂ ਉੱਥੋਂ ਮਿਲਿਆ। ਮੈਨੂੰ ਥੋੜ੍ਹੇ ਬਹੁਤੇ ਪੈਸੇ ਮਿਲੇ ਆ ਤੇ ਮੈਂ ਘਰ ਦੇ ਮਕਾਨ ਬਣਾਉਣ ਡਿਆ ਆਪਣੇ ਬੱਚਿਆਂ ਲਈ, ਦੋਵਾਂ ਲਈ।
ਹੂੰ। ਜੀ।
ਦੋ ਮੇਰੇ ਲੜਕੇ ਆ, ਤਿੰਨ ਮੇਰੀਆਂ ਲੜਕੀਆਂ ਜੋ ਵਿਆਹੀਆਂ ਤੇ ਲੜਕੇ ਮੇਰੇ ਨਾਲ ਰਹਿੰਦੇ ਆ। ਤੇ ਜਿਹੜੀ ਮੇਰੀ ਵੱਡੀ ਨੂੰਹ ਆ, ਉਹ ਮੈਨੂੰ ਤੰਗ ਤੇ ਪਰੇਸ਼ਾਨ ਬਹੁਤ ਕਰਦੀ ਆ, ਜਿਸ ਕਰਕੇ ਮੈਂ ਉਹਦੇ ਹੱਥੋਂ ਬਹੁਤ ਪਰੇਸ਼ਾਨ ਆ। ਅੱਜ ਤੀਜੀ ਜਗ੍ਹਾ ਤੇ ਮੇਰੇ ਮੁੰਡੇ ਨਾਲ ਵਿਆਹ ਉਹਦਾ ਹੋਇਆ ਤੇ ਮੇਰੇ ਤੇ ਇਲਜ਼ਾਮ ਲਾਉਂਦੀ ਆ ਵੀ ਮੈਂ ਦਾਜ ਮੰਗਦਾ। ਉਹ ਮੈਨੂੰ ਦਾਜ ਨਾਲ ਕੋਈ ਮਤਲਬ ਨਹੀਂ, ਉਹ ਮੇਰੇ ਤੋਂ ਵੱਖਰੀ ਰਹਿੰਦੀ ਆ। ਮੁੰਡੇ ਨੂੰ ਮੈਂ ਗੁਰੂ ਨਾਨਕ ਹਸਪੀਟਲ ਨੌਕਰੀ ਤੇ ਰਖਾਇਆ, ਉਹ ਘੱਟ ਤੋਂ ਘੱਟ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਇੱਥੋਂ ਲੈਂਦਾ ਤੇ ਮੈਨੂੰ ਇਹ ਧਮਕੀਆਂ ਲਾਉਂਦੇ ਆ, ਮੈਂ ਮਰ ਜੂੰਗੀ, ਮੈਂ ਇਹ ਕਰ ਲੂੰ। ਅੱਜ ਮੈਂ ਗਿਆ ਆਪਣੇ ਰਾਮ ਤੀਰਥ ਮੱਥਾ ਟੇਕਣ ਛੋਟੇ ਕਾਕੇ ਨਾਲ, ਮੇਰਾ ਪਰਿਵਾਰ ਗਿਆ, ਪੋਤਰੇ ਗਏ, ਨੂੰਹ ਗਈ ਛੋਟੀ, ਨਾਂਢ ਗੁਆਂਢ ਗਿਆ ਤੇ ਇਹਨੇ ਮੇਰੇ ਪਿੱਛੋਂ ਮੇਰੀ ਬੀਪੀ ਦੀ ਦਵਾਈ ਤੇ ਮੇਰੀ ਨੀਂਦਰ ਵਾਲੀ ਦਵਾਈ ਖਾ ਲਈ ਤੇ ਆਣ ਕੇ ਗੁਰੂ ਨਾਨਕ ਹਸਪਤਾਲ ਸੀਰੀਅਸ ਹੋ ਗਿਆ, ਐਮਰਜੈਂਸੀ ਦਾ ਦਾਖਲ ਹੋ ਗਈ ਆ, ਜਿਸ ਕਰਕੇ ਮੈਂ ਬੜਾ ਪਰੇਸ਼ਾਨ ਆ। ਘਰ ਤੋਂ ਇਹਨੂੰ ਕੁਛ ਵੀ ਹੋ ਗਿਆ, ਇਹਦੀ ਜ਼ਿੰਮੇਵਾਰ ਇਹ ਆਪ ਹੋਏਗੀ। ਤੇ ਮੈਂ ਬਹੁਤ ਹੀ ਪ੍ਰਸ਼ਾਸਨ ਕੋਲ ਮੰਗ ਕਰਦਾ ਵੀ ਇਹ 'ਤੇ ਕੋਈ ਕਾਰਵਾਈ ਹੋਵੇ। ਤੇ ਮੈਨੂੰ ਬੇਦਖਲ ਵੀ ਕੀਤਾ ਤਾਂ ਵੀ ਮੇਰੇ ਘਰੋਂ ਨਹੀਂ ਜਾਂਦੀ। ਆਪਣੇ ਨਾਂ ਤੇ ਮੀਟਰ ਲਵਾਇਆ ਇਹਨੇ ਤੇ ਕੋਮਲ ਇਹਦਾ ਨਾਂ, ਤੇ ਮੈਨੂੰ ਪਰੇਸ਼ਾਨ ਤੇ ਤੰਗ ਬਹੁਤ ਕਰਨ ਦੇ ਜੇ। ਤੇ ਮੈਂ ਇਕਾਹਠ ਸਾਲ ਦਾ ਤੇ ਮੈਂ ਬਹੁਤ ਇਹ ਤੋਂ ਪਰੇਸ਼ਾਨ ਜੀ।
ਕਾਰਨ ਕੀ ਲੱਗਦਾ, ਕੀ ਕਾਰਨ ਹੈਗਾ ਕੀ?
ਕਾਰਨ ਇਹ ਆ ਜੀ, ਇਹ ਜਦੋਂ ਵੀ ਕਰਦੀ ਆ ਮੇਰੇ ਤੇ ਦਵਾ ਬੋਲਦੀ ਇਹੋ ਹੀ ਵੀ ਮੈਨੂੰ ਕੁਛ ਨਾ ਕੁਛ ਆਪਣੇ ਕੋਲੋਂ ਦੇ ਜਾਂ ਮੈਨੂੰ ਵੱਖਰਾ ਮਕਾਨ ਲੈ ਦੇ। ਜੇ ਮੈਂ ਵੱਖਰਾ ਮਕਾਨ ਨਹੀਂ ਲੈ ਕੇ ਦਿੰਦਾ ਤੇ ਮੈਨੂੰ ਕਹਿੰਦੀ ਆ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਤੂੰ ਨਿੱਕੀ ਨੂੰਹ ਨੂੰ ਕੁਛ ਦੇਣਾ, ਮੈਨੂੰ ਕੱਖ ਨਹੀਂ ਦਿੰਦਾ। ਇਸ ਕਰਕੇ ਆਪਾਂ ਇਹ ਤੋਂ ਪਰੇਸ਼ਾਨ।
ਅੱਛਾ, ਤੇ ਉਹਨਾਂ ਨੇ ਤੁਹਾਨੂੰ ਕੋਈ ਚੀਜ਼ ਦੀ ਡਿਮਾਂਡ ਕੀਤੀ ਆ?
ਮੈਨੂੰ ਡਿਮਾਂਡ ਕੀਤੀ ਜੀ, ਮੈਂ ਰਿਟਾਇਰਮੈਂਟ ਤੋਂ ਬਾਅਦ ਗਿਆਰ੍ਹਵੇਂ ਮਹੀਨੇ ਦਾ ਰਿਟਾਇਰਮੈਂਟ ਆ। ਮੈਨੂੰ ਕਹਿੰਦੀ ਵੀ ਦਸ ਲੱਖ ਰੁਪਈਆ ਮੈਨੂੰ ਦੇ, ਮੈਂ ਬਾਹਰ ਕਮਰੇ ਲੈਣੇ ਆ, ਮੈਂ ਤੁਹਾਡੇ ਵਿੱਚ ਨਹੀਂ ਰਹਿਣਾ।
ਕਿੰਨੇ ਬੱਚੇ ਗਏ ਤੁਹਾਡੇ?
ਮੇਰੇ ਦੋ ਕਾਕੇ ਆ, ਤਿੰਨ ਲੜਕੀਆਂ, ਉਹ ਆਪਣੇ ਆਪਣੇ ਘਰ ਆ ਤੇ ਕਾਕੇ ਮੇਰੇ ਨਾਲ ਰਹਿੰਦੇ ਆ। ਦਸ ਲੱਖ ਦੀ ਡਿਮਾਂਡ ਕਰਦੀ ਆ, ਕਹਿੰਦੀ ਨਾ ਦਿੱਤੇ ਤੇ ਮੈਂ ਆਤਮ ਹੱਤਿਆ ਕਰ ਲਾਂਗੀ, ਮੈਂ ਆਪਣੇ ਬੱਚੇ ਹੀ ਮਾਰ ਲਾਂਗੀ ਤੇ ਤੁਹਾਨੂੰ ਮੈਂ ਫਸਾ ਕੇ ਜਾਵਾਂਗੀ।
ਮੈਡਮ, ਕੀ ਨਾਮ ਤੁਹਾਡਾ?
ਕੋਮਲ।
ਤੇ ਤੁਸੀਂ ਇਹ ਗੋਲੀਆਂ ਕਿਉਂ ਖਾਧੀਆਂ?
ਮੈਂ ਆਪਣੇ ਸੱਸ ਸਹੁਰੇ ਦੇ ਹੱਥੋਂ ਤੰਗ ਹੋ ਕੇ ਖਾਧੀਆਂ। ਮੇਰਾ ਸਹੁਰਾ ਰੋਜ਼ ਹੀ ਮੇਰੇ ਨਾਲ ਲੜਦਾ ਵਾ, ਪੀ ਕੇ ਮੈਨੂੰ ਬਹੁਤ ਗੰਦ ਬੋਲਦਾ ਵਾ, ਬਹੁਤ ਮਾੜਾ ਚੰਗੀਆਂ ਗੱਲਾਂ ਕਰਦਾ ਵਾ।
ਹੂੰ।
ਮੈਨੂੰ ਕਹਿ ਦਿੰਦਾ, ਤੇਰੇ ਪੇਕਿਆਂ ਨੇ ਕੀ ਦਿੱਤਾ ਵਾ?
ਹੂੰ।
ਮੇਰਾ ਮਾਂ ਪਿਓ ਹੈਗਾ ਗਰੀਬ। ਮੇਰੇ ਮਾਂ ਪਿਓ ਨੇ ਪਹਿਲਾਂ ਹੀ ਕਿਹਾ ਸੀ ਕਿ ਸਾਡੇ ਕੋਲ ਕੁੜੀ ਕੁੜੀ ਜੋ ਜੇ ਖੜਨੀ ਚ ਤਾਂ ਲੈ ਜਾਓ, ਨਹੀਂ ਤੇ ਮਰਜ਼ੀ ਤੁਹਾਡੀ, ਰਿਸ਼ਤਾ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ।
ਹੂੰ।
ਹੁਣ ਜਦੋਂ ਪੈਂਦੇ ਮੈਨੂੰ ਮਿਹਣੇ ਮਾਰਦੇ, ਤੇਰੇ ਪਿਓ ਕੋ ਕੀ ਆ, ਤੇਰੇ ਪਿਓ ਨੇ ਸਾਨੂੰ ਕੀ ਦਿੱਤਾ ਹੈ?
ਹੂੰ।
ਕਿ ਤੇਰੇ ਪਿਓ ਨੇ ਆਪਣੀ ਮਾਂ ਮਾਂ ਤੇਰੇ ਦਾ ਇਲਾਜ ਨਹੀਂ ਕਰਾ ਸਕਿਆ ਪੈਸੇ ਕਰਕੇ।
ਹੂੰ ਹੂੰ
ਇੱਦਾਂ ਦੇ ਮੈਨੂੰ ਮਿਹਣੇ ਮਾਰਦੇ ਪੁੱਠੇ ਸਿੱਧੇ, ਬਹੁਤ ਗੱਲਾਂ ਮੈਨੂੰ ਮਾੜੀਆਂ ਚੰਗਾ।
ਉਹਨਾਂ ਵੱਲੋਂ ਉਹਨਾਂ ਵੱਲੋਂ ਆਰੋਪ ਲੱਗ ਰਿਹਾ ਕਿ ਤੁਸੀਂ ਪਹਿਲੇ ਵੀ ਦੋ ਵਾਰੀ ਗੋਲੀਆਂ ਖਾ ਚੁੱਕੇ ਹੋ, ਹੁਣ ਤੁਸੀਂ ਤੀਜੀ ਵਾਰੀ ਇਹ ਅ, ਕੰਮ ਕੀਤਾ ਹੈ।
ਪਹਿਲੇ ਕੋਈ ਇਹੋ ਜਿਹਾ ਨਹੀਂ ਜੀ ਹੋਇਆ।
ਹੂੰ ਹੁਣ
ਖਾਧੀਆਂ ਇਹਨਾਂ ਦੀ ਛੋਟੀ ਵੋਟੀ ਨੇ ਖਾਧੀਆਂ ਜੇ ਪਹਿਲੇ ਗੋਲੀਆਂ, ਠੀਕ ਆ।
ਅੱਛਾ।
ਆਪਾਂ ਤੇ ਕੁਛ ਨਹੀਂ ਇੱਦਾਂ ਦਾ ਮੇਰਾ ਹੋਇਆ।
ਅੱਛਾ, ਉਹ ਕਹਿ ਰਹੇ ਨੇ ਕਿ ਨਾਲ ਤੁਸੀਂ ਦਸ ਲੱਖ ਰੁਪਇਆ ਮੰਗ ਰਹੇ ਹੋ ਤੇ ਇੱਕ ਹਿੱਸਾ ਮੰਗ ਰਹੇ ਹੋ ਆਪਣਾ ਵੱਖਰਾ।
ਮਕਾਨ ਦੀ ਕੋਈ ਨਹੀਂ, ਉੱਪਰ ਡੇ ਪੋਸ਼ਨ ਬਣਾ ਕੇ ਦੇਣ, ਉੱਪਰ ਬਣਾ ਕੇ ਦੇਣ ਡੇ ਆ।
ਹੂੰ
ਉਹ ਵੀ ਕੀ ਦੇਣ ਡੇ ਕਿ ਜਿੰਨਾ ਕੁ ਦੇਣ ਡੇ ਹਿੱਸਾ ਹੀ ਉਹਨੇ 'ਚ ਵੀ ਠੀਕ ਹੈਗਾ, ਕੋਈ ਗੱਲ ਨਹੀਂ।
ਬਟ
ਜਦੋਂ ਮੇਰਾ ਹਸਬੈਂਡ ਪੱਕਾ ਹੋ ਕਿਤੇ ਨੌਕਰੀ ਲੱਗੂ, ਅਸੀਂ ਆਪੇ ਆਪਣੀ ਜਗ੍ਹਾ ਬਣਾ ਲਾਂਗੇ।
ਹੂੰ ਹੂੰ ਬਟ ਮੈਡਮ, ਜੇ ਤੁਸੀਂ ਜੁਆਇੰਟ ਫੈਮਿਲੀ 'ਚ ਰਹਿ ਰਹੇ ਹੋ ਤੇ ਵੱਖਰੇ ਹੋਣ ਦਾ ਕੀ ਮਤਲਬ ਵਿੱਚ ਗੱਲ ਪੈ ਸਕਦੀ ਹੈ?
ਤੁਸੀਂ ਸਾਨੂੰ
ਇਹ ਦੱਸ ਦਿਓ।
ਗੱਲ ਇਹ ਵਾ ਕਿ ਦਰਾਣੀ ਜਠਾਣੀਆਂ 'ਚ ਨਹੀਂ ਨਿਭਦੀ।
ਹੂੰ
ਦਰਾਣੀ ਆ ਨਾ ਜਿਹੜੀ, ਉਹ ਹੈਗੀ ਥੋੜੀ ਅਲੱਗ, ਇਹ ਹੈਗੇ ਉਹਨਾਂ ਦੇ ਨਾਲ ਆ, ਠੀਕ।
ਹੂੰ
ਅਸੀਂ ਹੈਗੇ ਦੋਨੋਂ ਜੀ ਇੱਕ ਸਾਈਡ ਤੇ।
ਅੱਛਾ।
ਉਹਦੇ ਮੰਮੀ, ਮੈਂ ਜੇ ਕੋਈ ਚੀਜ਼ ਬਣਾਵਾਂਗੀ ਨਾ ਤੇ ਮੰਮੀ ਨੇ ਕਹਿਣਾ ਉਹਨੇ ਇਹਦੇ ਹੱਥ ਦੀ ਚੀਜ਼ ਨਹੀਂ ਖਾਣੀ ਤੇ ਆਪਾਂ ਵੱਖਰੀ ਬਣਾਉਣੀ ਆ।
ਹੂੰ
ਕੋਈ ਦਸ ਲੱਖ ਦੀ ਨਹੀਂ ਡਿਮਾਂਡ ਕੀਤੀ, ਸਾਨੂੰ ਕੁਛ ਸਾਨੂੰ ਕੁਛ ਵੀ ਨਾ ਦੇਣ।
ਹੂੰ ਹੁਣੇ ਤੁਸੀਂ ਕਿਹਾ ਕਿ ਮੈਂ ਪੋਰਸ਼ਨ ਮੰਗ ਰਹੀ ਹਾਂ, ਹੁਣ ਤੁਸੀਂ ਕਹਿ ਰਹੇ ਹੋ ਕੁਛ ਨਹੀਂ ਚਾਹੀਦਾ।
ਪੋਸ਼ਨ ਉਹ ਇਹਨਾਂ ਨੇ ਪੋਸ਼ਨ ਦੋ ਬੇਟਿਆਂ ਨੂੰ ਬਣਾ ਕੇ ਦੇਣ ਦੇ ਆ, ਉੱਪਰ ਦੋ ਬੇਟਿਆਂ ਨੂੰ ਪੋਸ਼ਨ ਬਣਾ ਕੇ ਦੇਣ ਦੇ ਆ, ਠੀਕ ਆ।
ਅੱਛਾ। ਹੂੰ
ਪੋਸ਼ਨ ਬਣਾ ਕੇ ਦੇਣ ਦੇ ਆ, ਤੁਸੀਂ ਆਪਣੇ ਬੇਟਿਆਂ ਨੂੰ ਬਣਾ ਕੇ ਦੇਣ ਦੇ ਜੋ, ਠੀਕ ਆ।
ਹੂੰ ਅੱਛਾ। ਹੂੰ
ਜੀ ਕਰਦਾ ਤੁਹਾਡਾ ਬਣਾ ਦਿਓ, ਨਹੀਂ ਜੀ ਕਰਦਾ ਨਾ ਬਣਾ ਕੇ ਦਿਓ। ਅੱਗੇ ਜਿੱਥੇ ਮੈਂ ਦਸ ਸਾਲ ਅੱਗੇ ਛੋਟੇ ਜਿਹੇ ਕਮਰੇ 'ਚ ਕੱਟ ਲੈਣਾ, ਮੈਂ ਹੋਰ ਕੱਟ ਲਾਂਗੀ।
ਹੂੰ
ਤੇ ਮੈਡਮ ਮੈਨੂੰ ਭਲਾ ਕੀ ਕਹਿ ਦਿੰਦੇ ਕਿ ਤੇਰੇ ਪੇਕਿਆਂ ਨੇ ਦਿੱਤਾ ਕੀ ਆ, ਅਸੀਂ ਕਾਕੇ ਦਾ ਦੂਜਾ ਵਿਆਹ ਕਰ ਦਾਂਗੇ, ਅਸੀਂ ਚੰਗੇ ਲਿਆਵਾਂਗੇ, ਚੰਗੇ ਫੈਮਿਲੀ ਦੇ ਲੱਭ ਕੇ ਲਿਆਵਾਂਗੇ।
ਹੂੰ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਕੋਈ ਮੰਗ ਨਹੀਂ, ਬਸ ਮੈਂ ਕੁਛ ਨਹੀਂ ਮੰਗਦੀ।
ਤੁਹਾਡਾ?
ਮੇਰਾ ਨਾਮ ਰੋਹਿਤ ਜੀ।
ਹਾਂਜੀ, ਇੱਕ ਇਲਜ਼ਾਮ ਲੱਗ ਰਿਹਾ ਹੈ ਤੁਹਾਡੀ ਘਰ ਦੀ ਦੇ ਉੱਪਰ, ਜਿਨ੍ਹਾਂ ਨੇ ਗੋਲੀਆਂ ਖਾਧੀਆਂ ਹੈ, ਕਿ ਉਹਨਾਂ ਵੱਲੋਂ ਘਰ ਦਾ ਵੱਖਰਾ ਹਿੱਸਾ ਮੰਗਿਆ ਜਾਣ ਡਿਆ ਤੇ ਨਾਲ ਦਸ ਲੱਖ ਰੁਪਏ ਦੀ ਮੰਗ ਕੀਤੀ ਗਈ ਹੈ।
ਉੱਤੇ ਉਹ ਜਿਹੀ ਗੱਲ ਉਹ ਅੱਗੇ ਹੋ ਗਈ ਹੈ ਕਿ ਮਕਾਨ ਪੈਂਦੇ ਰਹੇ ਉੱਪਰ, ਮਕਾਨ ਪੈਣ ਦੇ ਆ।
ਹੂੰ ਹੂੰ ਹੂੰ
ਹੁਣ ਉਹਦੇ ਵਿੱਚੋਂ ਮੀਂਹ ਪਾਣੀ ਕਰਕੇ ਰੋਕਿਆ ਗਿਆ ਮਕਾਨ ਵੀ।
ਹੂੰ
ਠੀਕ ਹੈ ਜੀ। ਬਾਕੀ ਉਹ ਪੈਸਿਆਂ ਦੀ ਗੱਲ ਕੋਈ ਨਹੀਂ ਹੋਈ ਜੀ।
ਹੂੰ
ਬਾਕੀ ਜਿਹੜੀ ਉੱਤੇ ਮਕਾਨ ਕਹਿੰਦੇ ਵੀ ਦੋ ਹਿੱਸੇ ਹੁੰਦੇ, ਇੱਕ ਉੱਤੇ ਛੱਤ ਤੇ ਵੀ ਦੋ ਹਿੱਸੇ ਹੁੰਦੇ ਪਏ ਜੇ, ਇੱਕ ਛੋਟੇ ਨੂੰ ਦੇਣ ਦੇ ਤੇ ਇੱਕ ਮੈਨੂੰ ਦੇਣ ਦੇ ਜੇ।
ਹੂੰ ਅੱਛਾ, ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਫੈਮਿਲੀ ਜਿਹੜੇ ਨੇ ਉਹ ਇਸ ਤਰੀਕੇ ਨਾਲ ਇੰਨੀ ਹੈਗੀ ਹੈ ਕਿ ਦਸ ਲੱਖ ਰੁਪਇਆ ਦੇ ਸਕਦੀ ਹੈ?
ਹਾਂਜੀ, ਦੋ ਨਹੀਂ, ਉਹ
ਨਹੀਂ ਹੈਗੇ।
ਨਹੀਂ, ਉਹਦੇ ਰਿਟਾਇਰਮੈਂਟ ਹੋਏ ਆ।
ਅੱਛਾ, ਰਿਟਾਇਰ ਹੋਇਆ ਤੇ ਪੈਨਸ਼ਨ ਆਂਦੀ ਹੈ।
ਹਾਂ ਹਾਂ, ਪੈਨਸ਼ਨ ਪਤਾ ਲੱਗੀ, ਇਹ ਨਹੀਂ ਪਤਾ ਮੈਨੂੰ। ਉਹ ਬਾਕੀ ਉਹ ਜੋ ਵੀ ਗੱਲ ਹੈਗੀ ਹੈ, ਬਾਕੀ ਦੋਵੇਂ ਸਮਝ ਆਪ ਸਮਝ ਲਓ ਵੀ ਉੱਤੇ ਦੋ ਹਿੱਸੇ ਹੁੰਦੇ ਆ, ਫਿਰ ਵੀ ਥੱਲੇ ਮਕਾਨ ਪੈ ਕੇ ਵੀ ਬਸ ਉਹ ਆ- ਅਸੀਂ ਕੋਮਲ ਨੂੰ ਬੋਲੋ ਭਾਵੇਂ ਮੈਨੂੰ ਪੁੱਛ ਲਓ, ਅਸੀਂ ਕਿਸੇ ਕੋਲ ਪੈਸਾ ਫਾਲਤੂ ਦੇ ਪੈਸਾ ਨਹੀਂ ਮੰਗਿਆ।
ਹੂੰ ਹੂੰ ਹੂੰ।
ਹਾਂਜੀ।